ਇੱਕ ਲੈਵਲ ਤੇ ਆ ਕੇ ਬੈਂਕਸ ਬਹੁਤ ਸਟਰੋਂਗ ਹੋ ਗਏ, ਬਹੁਤ ਪੈਸਾ ਬੈਂਕ ਕੋਲੇ ਹੋ ਗਿਆ। ਅੱਜ ਦਾ ਜਿਹੜਾ ਦੌਰ ਆ, ਉਹ ਦੌਰ ਇਹ ਹੋ ਗਿਆ ਵੀ ਬੈਂਕ ਦੇ ਨਾਲ ਨਾਲ ਕਾਰਪੋਰੇਟਸ ਵੀ ਬਹੁਤ ਸਟਰੋਂਗ ਆ ਤੇ ਇਹਨਾਂ ਦੋਨਾਂ ਦਾ ਗੱਠਜੋੜ ਆ। ਹੁਣ ਇਹ ਕਾਰਪੋਰੇਟ ਵਰਲਡ ਤੇ ਬੈਂਕਸ ਡਿਸਾਈਡ ਕਰਦੇ ਆ ਵਰਲਡ ਲੈਵਲ ਤੇ ਕਿੱਥੇ ਕਿਹੜੀ ਗਵਰਨਮੈਂਟ ਨੂੰ ਆਉਣਾ, ਕਿਹਨੂੰ ਗਿਰਾਉਣਾ ਤੇ ਕਿਹਨੂੰ ਹੁਣ ਅਸੀਂ ਸਰਕਾਰ 'ਚ ਲੈ ਕੇ ਆਉਣਾ। ਸਾਡਾ ਮੱਥਾ ਜਿਹੜਾ ਲੱਗ ਰਿਹਾ ਨਾ, ਉਹ ਸਿਰਫ ਸਰਕਾਰਾਂ ਨਾਲ ਨਹੀਂ ਲੱਗ ਰਿਹਾ, ਉਹ ਇਹਨਾਂ ਕਾਰਪੋਰੇਟਸ ਜਾਂ ਬੈਂਕਿੰਗ ਸੈਕਟਰ ਨਾਲ ਵੀ ਲੱਗ ਰਿਹਾ। ਸਾਨੂੰ ਇਹ ਗੱਲ ਸਮਝਣੀ ਪਊਗੀ ਵੀ ਕਿਸਾਨਾਂ ਦਾ ਜਿਹੜਾ ਅੱਜ ਮੱਥਾ ਲੱਗਿਆ, ਉਹ ਕਾਰਪੋਰੇਟ ਜਾਂ ਕੈਪੀਟਲਿਸਟਿਕ ਸੁਸਾਇਟੀ ਨਾਲ ਲੱਗਿਆ। ਇਸ ਕਰਕੇ ਲੜਾਈ ਸਰਕਾਰਾਂ ਤੱਕ ਸੀਮਤ ਨਹੀਂ ਆ ਔਰ ਸਰਕਾਰਾਂ ਨੂੰ ਫੰਡ ਕਰਦੇ ਆ ਕਾਰਪੋਰੇਟਸ। ਤਾਂ ਜਦੋਂ ਤੱਕ ਉਹ ਵੱਡੇ ਕਾਰਪੋਰੇਟਸ ਨਹੀਂ ਚਾਹਣਗੇ, ਉਹ ਬੈਂਕਿੰਗ ਸੈਕਟਰ ਦੇ ਜਿਹੜੇ ਮੇਨ ਕਰਤਾ ਧਰਤਾ ਨਹੀਂ ਚਾਹਣਗੇ ਵੀ ਕੋਈ ਪਬਲਿਕ ਪਾਲਿਸੀ ਇੰਪਲੀਮੈਂਟ ਹੋਵੇ, ਉਦੋਂ ਤੱਕ ਇੰਪਲੀਮੈਂਟ ਹੀ ਨਹੀਂ ਹੁੰਦੀ।